ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH। ਮੰਡੀ ਬਰੀਵਾਲਾ ਦੀ ਨਗਰ ਪੰਚਾਇਤ ਅਤੇ ਨਗਰ ਪੰਚਾਇਤ ਨਾਲ ਸੰਬੰਧ ਰੱਖਣ ਵਾਲੇ ਉੱਚ ਅਧਿਕਾਰੀਆਂ ਵੱਲੋਂ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਹਰ ਸਾਲ ਹੀ ਖਾਇਆ ਜਾਂਦਾ ਲੱਖਾਂ ਰੁਪਈਆ, ਡਕਾਰਿਆ ਜਾਂਦਾ ਕਰੋੜਾਂ ਰੁਪਈਆ। ਇਸ ਕਰਕੇ ਕਿ ਉਹ ਜਿਹੜੀ ਨਿਕਾਸੀ ਜਿੱਥੋਂ ਕੀਤੀ ਜਾ ਰਹੀ ਹੈ, ਉਧਰਲੇ ਪਾਸੇ ਇੱਕ ਨਹਿਰੀ ਮਹਿਕਮੇ ਦਾ ਵਿਭਾਗ ਹੈ, ਜੋ ਕੁੰਭਕਰਨੀ ਨੀਂਦ ਸੁੱਤਾ ਹੋਣ ਕਰਕੇ ਗਲਤ ਸਾਈਡ ਵਾਲੇ ਪਾਸੇ ਨੂੰ ਇੱਕ ਵਾਸੀਆਂ ਵੱਲੋਂ ਉਸ ਪਾਣੀ ਦੀ ਨਿਕਾਸੀ ਕਰਨ ਦੀ ਵਾਰ-ਵਾਰ 6-6 ਮਹੀਨਿਆਂ ਬਾਅਦ ਕੋਸ਼ਿਸ਼ ਕੀਤੀ ਜਾਂਦੀ। ਘਟੀਆ ਤੋਂ ਘਟੀਆ ਪਾਈਪ ਪਾ ਕੇ, ਪਲਾਸਟਿਕ ਦੀ ਪਾਈਪ ਪਾ ਕੇ ਗੰਦੇ ਪਾਣੀ ਦੇ ਛੱਪੜ ਦਾ ਜਿਹੜਾ ਪਾਣੀ ਹੈਗਾ, ਉਹ ਇੱਕ ਕੱਸੀ ਦੇ ਵਿੱਚ ਪਾ ਕੇ, ਜਿਹੜਾ ਕਿ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ, ਉਹਦੇ ਵਿੱਚ ਮਿਲਾਇਆ ਜਾਂਦਾ ਹੈ, ਕਿਉਂਕਿ ਉਹਦੀ ਐਸੇ ਹਿਸਾਬ ਨਾਲ ਜਿਹੜੀ ਉਹ ਤਰਤੀਬ ਨਹੀਂ ਹੁੰਦੀ। ਇਸ ਕਰਕੇ ਉਹ ਪਾਣੀ ਫਿਰ ਇੱਥੇ ਸੜਕ ਦੇ ਵਿੱਚ ਫੈਲਦਾ ਹੈ। ਸੜਕ ਕਿਹੜੀ ਸੜਕ ਆ? ਮੈਂ ਥੋੜ੍ਹਾ ਸਮਾਂ ਪਿੱਛੇ ਝਾਤ ਮਰਾਵਾਂ ਕਿ ਪਿੰਡ ਚੱਕ ਗਾਂਧਾ ਸਿੰਘ ਵਾਲਾ ਤੋਂ ਇਲਾਵਾ 40 ਪਿੰਡਾਂ ਨੂੰ ਇੱਧਰ ਉੱਧਰ ਸ਼ਹਿਰਾਂ ਨਾਲ, ਜੀਟੀ ਰੋਡਾਂ ਨਾਲ ਜੋੜਨ ਵਾਲੀ ਇਹ ਸੜਕ ਹੈ। ਇਸ ਤੇ ਜ਼ਿਆਦਾ ਸਮੱਸਿਆ ਕਿਸ ਚੀਜ਼ ਨੂੰ ਆਉਂਦੀ ਹੈ? ਉਸੇ ਨੂੰ ਕਿ ਜਿਸ ਚੱਕ ਗਾਂਧਾ ਸਿੰਘ ਵਾਲਾ ਨੇ ਇਤਿਹਾਸ ਮੁਤਾਬਕ ਅਤੇ ਸਿਆਣੇ ਬਜ਼ੁਰਗਾਂ ਮੁਤਾਬਕ ਗਊਆਂ ਨੂੰ ਪਾਣੀ ਪਿਆਉਣ ਦੇ ਵਾਸਤੇ ਤੀਜਾ ਹਿੱਸਾ ਚੱਕ ਗਾਂਧਾ ਸਿੰਘ ਵਾਲਾ ਦੀ ਜ਼ਮੀਨ ਹਾਸਲ ਕੀਤੀ। ਪਰ ਵੇਖਣ 'ਚ ਕੀ ਆਇਆ ਕਿ ਤੀਜਾ ਹਿੱਸਾ ਜਦੋਂ ਛੱਪੜ ਵੰਡ ਕੇ ਦਿੱਤਾ ਗਿਆ, ਛੱਪੜ ਦੇ ਮਾਲਕ ਬਣਾਇਆ ਗਿਆ ਚੱਕ ਗਾਂਧਾ ਸਿੰਘ ਵਾਲੇ ਦੇ ਵਾਸੀਆਂ ਨੂੰ, ਪਰ ਅੱਜ ਤੱਕ ਉਸ ਛੱਪੜ ਦੀ ਜਗ੍ਹਾ ਤੇ ਕਬਜ਼ੇ, ਨਜਾਇਜ਼ ਕਬਜ਼ੇ ਕੀਤੇ ਗਏ। ਉਹ ਛੱਪੜ ਦੇ ਕਬਜ਼ੇ ਹੁੰਦੇ ਹੁੰਦੇ ਉੱਥੇ ਰਹਿ ਗਈ ਛਪੜੀ। ਛਪੜੀ, ਜੋ ਬੀਜਿਆ ਉਹੀ ਵੱਢਿਆ। ਉਹ ਛਪੜੀ ਦਾ ਪਾਣੀ ਨਾ ਪਾਣੀ ਨੂੰ ਆਪਣੇ ਵਿੱਚ ਲੀਨ ਕਰਨ ਕਰਕੇ, ਕਿਉਂਕਿ ਛੱਪੜ ਤੋਂ ਛਪੜੀ ਬਣਾ ਦਿੱਤੀ ਗਈ ਨਜਾਇਜ਼ ਕਬਜ਼ੇ ਕਰਕੇ ਚੱਕ ਗਾਂਧਾ ਸਿੰਘ ਵਾਲੇ ਦਾ, ਜਿਹੜਾ ਕਿ 75% ਰਹਿ ਗਿਆ। ਗਾਂਧਾ ਸਿੰਘ ਵਾਲੇ ਕੋਲ 25% ਰਕਬਾ ਗਾਵਾਂ ਨੂੰ ਪਾਣੀ ਪਿਆਉਣ ਦੇ, ਮੈਂ ਅੱਗੇ ਜ਼ਿਕਰ ਕੀਤਾ, ਬਦਲੇ ਵਿੱਚ ਦਿੱਤਾ ਗਿਆ। ਆ ਜ਼ਮੀਨ ਅੱਜ ਤੱਕ ਵੀ ਇਹਨਾਂ ਲੋਕਾਂ ਨੇ ਕਾਸ਼ਤ ਕੀਤੀ ਹੋਈ ਇਹਨਾਂ ਦੇ ਕੋਲੇ ਹੈ, ਪਰ ਜਿਹੜਾ ਛੱਪੜ ਦਿੱਤਾ ਗਿਆ ਸੀ, ਉਹ ਛੱਪੜ ਫਿਰ ਜ਼ਿਕਰ ਕਰਦੇ ਆ ਕਿ ਉਹ ਨਜਾਇਜ਼ ਕਬਜ਼ੇ ਕਰ ਕਰਕੇ ਬਾਕੀ ਦੇ ਨੂੰ ਛਪੜੀ ਬਣਾ ਕੇ ਅੱਜ ਉਹੀ ਨਰਕ ਵਰਗੀ ਜ਼ਿੰਦਗੀ ਬਰੀਵਾਲਾ ਦੇ ਲੋਕਾਂ ਨੂੰ ਭੁਗਤਣੀ ਪੈਂਦੀ ਹੈ, ਕਿਉਂਕਿ ਸੱਚ ਦੀ ਆਵਾਜ਼ ਉਠਾਉਣ ਲਈ ਕੋਈ ਵਿਅਕਤੀ ਤਿਆਰ ਨਹੀਂ। ਇੱਥੋਂ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਐਮਸੀ ਖਰੀਦੇ ਗਏ, ਨਗਰ ਕੌਂਸਲ ਪੰਚਾਇਤਾਂ ਬਣਾਈਆਂ ਗਈਆਂ, ਸਿਰਫ ਆਪਣੇ ਆਪਣੇ ਜਿਹੜੇ ਸਵਾਰਥ ਪੂਰੇ ਕੀਤੇ, ਘਰ ਭਰੇ, ਅਕਾਲੀ ਆਏ, ਕਾਂਗਰਸੀ ਆਏ, ਝਾੜੂ ਆਇਆ, ਪਰ ਸਭ ਕੁਝ ਚੱਕ ਦੇ ਸਿਰ ਦੇ ਵਿੱਚ ਘੱਟਾ ਪਾਉਂਦਾ ਹੀ ਆਇਆ। ਅੱਜ ਵੀ ਉਸ ਸੜਕ ਦੇ ਉੱਤੋਂ ਦੀ ਕੋਈ ਚੀਜ਼ ਨਹੀਂ, ਕਾਫੀ ਦਿਨਾਂ ਦੇ ਵਿੱਚੋਂ ਪੱਟ ਕੇ ਸੁੱਟਿਆ ਜਾਂਦਾ ਹੈ। ਦੋ ਪਾਸਿਆਂ ਤੋਂ ਸੜਕ ਨੂੰ ਬੰਦ ਕੀਤਾ ਜਾਂਦਾ ਹੈ। ਬੁਰਸ਼ਾਗਰਦੀ ਦੀ ਇਹ ਗੱਲ ਜ਼ਿਕਰਯੋਗ ਹੈ ਕਿ ਜਿਸ ਜਗ੍ਹਾ ਤੇ, ਜਿਸ 22 ਫੁੱਟੀ ਸੜਕ ਤੇ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਉਹ ਕਬਜ਼ੇ ਛੁਡਾ ਕੇ ਉਹਨਾਂ ਦੇ ਵਿੱਚ ਪਾਈਪਾਂ ਪਾਉਣ ਦੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਜਾਂਦੀ। ਦੂਸਰੇ ਪਾਸੇ ਜਿਹੜੀ ਲੁੱਕ ਦੀ ਬਣੀ ਸੜਕ 9 ਫੁੱਟ ਦੇ ਕਰੀਬ ਛੱਡੀ ਗਈ ਨਜਾਇਜ਼ ਕਬਜ਼ਿਆਂ ਕਾਰਨ, ਉਹ ਲੁੱਕ ਦੀ ਸੜਕ ਦੇ ਨਾਲ ਨਾਲ ਹਰ ਰੋਜ਼, ਹਰ 6 ਮਹੀਨਿਆਂ ਤੋਂ ਬੇਕਾਰ ਪਾਈਪਾਂ ਪਾ ਪਾ ਕੇ ਸ਼ਰੇਆਮ ਜਿਹੜਾ ਸਰਕਾਰ ਦਾ ਪੈਸਾ ਉਕਤ ਵਿਅਕਤੀ, ਜਿਵੇਂ ਮੈਂ ਦੱਸਿਆ, market committee, MC, market committee ਨਾਲ ਸੰਬੰਧਿਤ ਸਰਕਾਰੀ ਮੁਲਾਜ਼ਮ, ਮਾਰਕੀਟ ਕਮੇਟੀ ਨਾਲ ਸੰਬੰਧਿਤ ਜਿੰਨੇ ਉੱਪਰ ਉੱਚ ਅਫਸਰ ਹੈ, ਉਹਨਾਂ ਸਾਰਿਆਂ ਵੱਲੋਂ ਸਰਕਾਰ ਨੂੰ ਗੰਦੇ ਪਾਣੀ ਬਰੀਵਾਲਾ ਦੇ ਛੱਪੜ ਦੀ ਕਰੋੜਾਂ ਰੁਪਏ ਦੀ ਗ੍ਰਾਂਟ ਦੇ ਰੂਪ ਦੇ ਵਿੱਚ ਚੂਨਾ ਲਾਇਆ ਜਾ ਰਿਹਾ ਹੈ, ਗ੍ਰਾਂਟ ਹੜਪ ਕੀਤੀ ਜਾ ਰਹੀ ਹੈ ਡਰਾਮੇਬਾਜ਼ੀ ਕਰਕੇ। ਜੋ ਪਾਈਪਾਂ ਵਿੱਚ ਪੈ ਰਹੀਆਂ, ਪਾਈਪਾਂ ਚੈੱਕ ਕੀਤੀਆਂ ਜਾਣ, ਪਾਈਪਾਂ ਨੂੰ ਫੜਨ ਵਾਲਾ ਮਟੀਰੀਅਲ ਚੈੱਕ ਕੀਤਾ ਜਾਵੇ, ਜੋ ਕਿ 6 ਮਹੀਨਿਆਂ ਬਾਅਦ ਪਿੰਡ ਚੱਕ ਗਾਂਧਾ ਸਿੰਘ ਵਾਲਾ ਦੇ ਲੋਕਾਂ ਦੇ ਸਿਰ 'ਚ ਉਹ ਗਰਦਾ ਉਡਾ ਕੇ ਨਾ ਪਾਇਆ ਜਾਵੇ ਅਤੇ ਚੱਕ ਗਾਂਧਾ ਸਿੰਘ ਵਾਲਾ ਦਾ ਜਿੰਨਾ ਵੀ ਛੱਪੜ ਆ, ਉਹਨੂੰ ਆਬਾਦ ਕੀਤਾ ਜਾਵੇ, ਕਿਉਂਕਿ ਚੱਕ ਗਾਂਧਾ ਸਿੰਘ ਵਾਲੇ ਦੀ ਬਰੀਵਾਲਾ ਦੇ ਲੋਕ ਜ਼ਮੀਨ ਅੱਜ ਵੀ ਕਾਸ਼ਤ ਕਰ ਰਹੇ ਹਨ, ਪਰ ਉਹਨਾਂ ਦਾ ਛੱਪੜ ਜਿਹੜਾ ਉਹਨੂੰ ਨਜਾਇਜ਼ ਕਬਜ਼ਾ ਕਰਕੇ ਨਾਪਿਆ ਜਾ ਚੁੱਕਾ ਹੈ। ਤੇ ਇਹ ਬਹੁਤ ਭਾਰੀ ਇਸ ਇਲਾਕੇ ਦੇ ਲੋਕਾਂ ਨੂੰ, 40 ਪਿੰਡਾਂ ਦੇ ਲੋਕਾਂ ਨੂੰ ਚੱਕ ਗਾਂਧਾ ਸਿੰਘ ਵਾਲਾ ਸਣੇ ਐਡੀ ਵੱਡੀ ਸਮੱਸਿਆ ਆ ਰਹੀ ਹੈ ਕਿ ਕੋਈ ਵੀ ਰਿਸ਼ਤੇਦਾਰ ਪਿੰਡ ਚੱਕ ਗਾਂਧਾ ਸਿੰਘ ਵਾਲਾ ਨੂੰ ਇਹਨਾਂ ਲੋਕਾਂ ਦੀਆਂ ਇਹ ਗਤੀਵਿਧੀਆਂ ਕਰਕੇ ਰਿਸ਼ਤੇਦਾਰ ਆਉਣ ਲਈ ਤਿਆਰ ਨਹੀਂ ਹੈ, ਕਿਉਂਕਿ ਰਸਤਾ ਨਹੀਂ ਹੈ। ਜਿੱਧਰ ਦੀ ਰਸਤਾ ਦਿੱਤਾ ਜਾਂਦਾ, ਉੱਧਰ ਦੀ ਕੋਈ ਵਹੀਕਲ ਨਾ ਟੱਪੇ, ਨਾ ਮੋਟਰਸਾਈਕਲ ਟੱਪੇ, ਨਾ ਵੜਿੰਗਾਂ ਵਿੱਚ ਦੀ ਆਓ ਜੀ, ਬਾਜੇ ਵਿੱਚ ਦੀ ਆਓ ਜੀ। ਇੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਵਿਰੋਧੀ ਪਾਰਟੀਆਂ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ ਹੈ ਕਿ ਨਰਕ ਵਰਗੀ ਜ਼ਿੰਦਗੀ ਵਿੱਚੋਂ ਆਖਰਕਾਰ ਇਹ ਲੋਕਾਂ ਨੂੰ ਕਦੋਂ ਕੱਢਿਆ ਜਾਵੇਗਾ? ਕਿਹੜੀ ਪਾਈਪ, ਕਿਹੜੇ ਕਾਨੂੰਨ, ਕਿੱਥੇ ਨਿਕਾਸੀ? 6 ਮਹੀਨਿਆਂ ਬਾਅਦ ਇੰਨੀ ਕਿਉਂ ਸਮੱਸਿਆ ਖੜ੍ਹੀ ਕੀਤੀ ਜਾ ਰਹੀ ਹੈ? ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।